ਕਿਸੇ ਦਾ ਬਾਰ-ਬਾਰ ਐਕਸੀਡੈਂਟ ਹੋ ਜਾਂਦਾ ਹੋਵੇ, ਪੁੱਛਣ ਵਾਸਤੇ ਹੁਣ। ਐਕਸੀਡੈਂਟ ਹੋ ਜਾਂਦਾ ਹੋਵੇ ਬਾਰ-ਬਾਰ, ਪੁੱਛਣ ਵਾਸਤੇ ਹੁਣ। ਘਰ 'ਚ ਕਿਸੇ ਦਾ ਬਾਰ-ਬਾਰ ਐਕਸੀਡੈਂਟ ਹੋ ਜਾਂਦਾ ਹੋਵੇ, ਪੁੱਛਣ ਵਾਸਤੇ ਹੁਣ।
ਉਹ ਕਿਸੇ ਦਾ ਭਾਈ ਘਰ ਦੇ ਵਿੱਚ ਬਾਰ-ਬਾਰ ਐਕਸੀਡੈਂਟ ਹੁੰਦਾ ਹੋਵੇ, ਉਹਨਾਂ ਦੀ ਪੁੱਛਿਆ, ਆਜੋ ਭਾਈ ਉੱਠ ਕੇ।
ਐਕਸੀਡੈਂਟ ਹੋ ਜਾਂਦਾ ਹੋਵੇ, ਪੁੱਛਣ ਵਾਸਤੇ ਹੁਣ।
ਆਜੋ ਉੱਠ ਕੇ, ਆਜੋ ਭਾਈ, ਆਜੋ ਆਜੋ, ਸਾਰਾ ਕੁਝ ਪਤਾ ਲੱਗੂ ਬਾਬੇ ਵਾਂਗੂ, ਆਜੋ ਕਰਾਂ।
ਕਿਸੇ ਦੀ 6834 ਗੱਡੀ ਆ ਭਾਈ, ਇੱਕ ਤਾਂ ਉਹ ਸਾਈਡ ਤੇ ਕਰ ਦਿਓ, ਇੱਕ 3122 ਇਹ ਵੀ ਗੱਡੀ ਸਾਈਡ ਤੇ ਕਰ ਦਿਓ ਭਾਈ।
ਕਿਹੜੀ ਜਗ੍ਹਾ ਤੋਂ ਆਏ ਹੋ ਮਾਤਾ?
ਪੰਪ ਤੇ ਖੜੀਆਂ ਨੇ, ਦੋਵੇਂ ਸਾਈਡ ਤੇ ਕਰ ਦਿਓ।
ਕਰ ਲਓ ਵੀਰ ਬਣ ਕੇ, ਜਿਨ੍ਹਾਂ ਦੀਆਂ ਗੱਡੀਆਂ ਨੇ, ਕਿਸੇ ਨੇ ਗੱਡੀਆਂ ਕੱਢਣੀਆਂ ਹੁੰਦੀਆਂ ਨੇ।
ਐਕਸੀਡੈਂਟ ਕਿਹਦਾ ਹੋ ਜਾਂਦਾ ਮਾਤਾ? ਬੇਟੇ ਦਾ। ਚੱਲੀ ਫੱਕਰਾ।
ਆ ਲੰਮੀਆਂ ਜਟਾਵਾਂ ਵਾਲੇ ਸਾਧ ਭਾਈ ਆ ਉਤਰੇ।
ਮਾਤਾ, ਲੱਤ ਤੇ ਚੋਟ ਕਿਹਦੇ ਲੱਗੀ ਦੀ?
ਬੋਲਦੇ ਗੱਡੀ ਦੁਬਾਰਾ।
ਬੇਟੇ ਦੇ ਲੱਗੀ ਦੀ ਮਾਤਾ। ਤਿੰਨ ਵਾਰੀ ਚਾਂਸ ਹੋ ਗਿਆ ਹੈ। ਚੱਲ ਫੱਕਰਾ।
ਅਰਸ਼ ਗੱਡੀ ਸਾਈਡ ਤੇ ਕਰਦੇ ਜਿਹੜੀ ਗੇਟ ਤੇ ਖੜੀ ਹੈ ਭਾਈ।
ਆ ਲੰਮੀਆਂ ਜਟਾਵਾਂ ਵਾਲੇ ਸਾਧ ਭਾਈ ਆ ਉਤਰੇ।
ਮਾਤਾ, ਘਰੇ ਜੋਤ ਕੌਣ ਲਾਉਂਦਾ ਦੀ?
ਪਹਿਲਾਂ ਲਾਲਾਂ ਵਾਲੇ ਬਾਬੇ ਦੀ ਲੱਗਦੀ ਸੀ।
ਬੰਦ ਕਰਤੀ ਦੀ ਮਾਤਾ ਇਹ?
ਪੀਰਖਾਨੇ ਲਾਉਂਦੇ।
ਬੰਦ ਕਰਤੀ ਦੀ ਮਾਤਾ। ਘਰੇ ਜੋਤ ਕੌਣ ਲਾਉਂਦਾ ਦੀ ਮਾਤਾ? ਮਾਤਾ, ਘਰੇ ਚਿਰਾਗ ਕੌਣ ਲਾਉਂਦਾ ਦੀ?
ਅਸੀਂ ਲਾਉਂਦੇ ਸੀ ਜੀ ਘਰੇ।
ਬੰਦ ਕਰਤੇ?
ਹਾਂਜੀ।
ਦਰਬਾਰ ਤੇ ਲਾਉਣ ਲੱਗੇ ਤੀ ਹੈ। ਚੱਲ ਬਾਬਾ।
ਹੋ ਮੇਰੇ ਟਿੱਲੇ ਵਾਲਿਆ ਸਾਦਾ ਲਾ ਗਿਆ ਜਿੱਦ ਮੇਰੀ ਨੂੰ ਹਵਾ।
ਇਹ ਕਿਸੇ ਨੇ ਬਕਸਬਾਨੀ ਕਰਾਈ ਤੀ ਮਾਤਾ ਹੈ? ਕਿਸੇ ਬਾਬੇ ਕੋਲ ਗਏ ਤੀ, ਬਕਸਬਾਨੀ ਕਰਾਈ ਤੀ ਮਾਤਾ?
ਤੋਂ ਕਰਾਈ ਸੀ।
ਪੌਣ ਕਿਹਨੂੰ ਪੈਂਦੀ ਤੀ ਤੁਹਾਡੇ? ਤੁਹਾਨੂੰ ਪੈਂਦੀ ਤੀ ਮਾਤਾ। ਚੱਲ ਫੱਕਰਾ।
ਹੋ ਤੇਰੀ ਪੌਣ ਦੇ ਵੱਖਰੇ ਹਲਾਰੇ ਸਾਧ ਭਾਈ ਆ ਉਤਰੇ।
ਮਾਤਾ, ਵਿੱਚ ਠੀਕ ਹੋਣ ਲੱਗਿਆ ਦੀ ਸਾਰਾ ਕੁਝ, ਉਹ ਤੋਂ ਬਾਅਦ ਫੇਰ ਤਾਣਾ ਉਲਝ ਗਿਆ। ਐਂ ਹੋ ਗਿਆ ਮਾਤਾ, ਵਿੱਚ ਠੀਕ ਹੋਣ ਲੱਗਿਆ ਦੀ ਸਾਰਾ ਕੁਝ, ਹੁਣ ਫੇਰ ਸਾਰਾ ਤਾਣਾ ਉਲਝ ਗਿਆ। ਚੱਲ ਫੱਕਰਾ ਲਈ।
ਆ ਮਾਰਦੀਆਂ ਬਾਜਾਂ ਵੇ ਬੁਲਾਇਆ ਕਿਉਂ ਨੀ ਬੋਲਦਾ? ਮਾਰਦੀਆਂ ਬਾਜਾਂ ਵੇ ਬੁਲਾਇਆ ਕਿਉਂ ਨੀ ਬੋਲਦਾ? ਉਹਦੇ ਵਾਲੀ ਕੁੰਡੀ ਦਾ ਠੇਕਾ ਤੋਂ ਨੀ ਖੋਲਦਾ।
ਮਾਤਾ, ਘਬਰਾਹਟ ਤੁਹਾਨੂੰ ਹੁੰਦੀ ਐ। ਨਿੰਮ ਖੜਿਆ ਸੀ ਮਾਤਾ, ਕਿੱਥੇ ਵਗ ਗਿਆ?
ਪਟਾਤਾ ਸੀ।
ਪਟਾਤਾ। ਚੱਲ ਫੱਕਰਾ।
ਆ ਮਾਰੀਆਂ ਨੇ ਬਾਜਾਂ ਵੇ ਬੁਲਾਇਆ ਕਿਉਂ ਨੀ ਬੋਲਦਾ?
ਮਾਰੀਆਂ ਨੇ ਬਾਜਾਂ ਵੇ ਬੁਲਾਇਆ ਕਿਉਂ ਨਹੀਂ ਬੋਲਦਾ?
ਦਿਲਾਂ ਵਾਲੀ ਕੁੰਡੀ ਦਾ ਠੇਕਾ ਤੋਂ ਨੀ ਖੋਲਦਾ।
ਦਿਲਾਂ ਵਾਲੀ ਕੁੰਡੀ ਦਾ ਠੇਕਾ ਤੋਂ ਨਹੀਂ ਖੋਲਦਾ।
ਲੱਗਦੇ ਬੋਲ ਪਿਆਰੇ ਸਾਧ ਭਾਈ।
ਕਾਲੀ ਮਾਤਾ ਦੀ ਸੁੱਖ ਨਾ ਕਿਹਨੇ ਸੁੱਖੀ ਦੀ ਮਾਤਾ?
ਅਸੀਂ ਵੀ ਜਾਂਦੇ ਆ ਛੇਵੇਂ ਮਹੀਨੇ।
ਤੁਸੀਂ ਜਾ ਕੇ ਆਉਂਦੇ ਹੋ ਮਾਤਾ ਹੈ? ਮਾਤਾ ਦੇ ਮੱਥਾ ਟੇਕਣ ਗਏ, ਉੱਥੇ ਕੋਈ ਰੌਲਾ ਤਾਂ ਨਹੀਂ ਪੈ ਗਿਆ ਤੀ?
ਹਾਂਜੀ।
ਇਹਦੇ ਵਿੱਚ ਦੇਖ ਰਿਹਾ, ਮੰਗਣ ਵਾਲੀਆਂ ਨਾਲ ਕੋਈ ਰੌਲਾ ਤਾਂ ਨਹੀਂ ਪੈ ਗਿਆ ਤੀ ਮਾਤਾ? ਝਿੜਕ ਕੇ ਕੌਣ ਪੈ ਦੀ? ਤੇਰੇ ਨਾਲ ਪੈ ਗਿਆ ਤੀ? ਫਿਰ ਤੂੰ ਕਹਿੰਦੀ ਪਿਆ ਨਹੀਂ ਹੈਗਾ। ਚੱਲ ਬਾਬਾ।
ਹੋ ਲੰਮੀਆਂ ਜਟਾਵਾਂ ਵਾਲੇ ਸਾਧ ਭਾਈ ਆ ਉਤਰੇ।
ਤੇਰੇ ਲੰਮੀਆਂ ਜਟਾਵਾਂ ਵਾਲੇ
ਕਹਿੰਦੀ ਇਹਨਾਂ ਦਾ ਤਾਂ ਇਹੀ ਕੰਮ ਹੈ, ਕਹਿੰਦਾ ਜੇ ਇੱਕ ਨੂੰ ਦੇ ਦੇ 20 ਆਉਣਗੀਆਂ। ਹੈਂ, ਜੇ ਕਿਰਪਾ ਹੀ ਹੋ ਜੇ ਮਾਤਾ, ਮਾਤਾ ਦੇ ਮੱਥਾ ਟੇਕ ਆਉਂਗੇ ਜਾ ਕੇ, ਕਹਿ ਮਾਤਾ ਰਾਣੀ ਜਿਹੜੀ ਭੁੱਲ ਹੋ ਗਈ ਹੈ ਬਖਸ਼ਣਹਾਰ ਹੈ, ਕਿਰਪਾ ਕਰਦੇ ਮਾਤਾ, ਮੁੜ ਕੇ ਨੁਕਸਾਨ ਨਹੀਂ ਹੋਊਗਾ। ਇੱਥੋਂ ਦਰਦ ਉੱਠਦਾ ਹੈ ਮਾਤਾ, ਸਾਰੇ ਪਿੰਡ 'ਚ ਨਿਕਲਦਾ ਹੈ ਜਾ ਕੇ, ਇੱਥੋਂ ਸਿਰ ਫੜਿਆ ਜਾਂਦਾ ਹੈ। ਐਂ ਹੁੰਦਾ ਹੈ ਮਾਤਾ, ਚੱਕ ਚੜਵਾ ਦਈਏ। ਚੱਲ ਫੱਕਰਾ।
ਹੋ ਤੋਰਿਆ ਦੁੱਧ ਦੇ ਗਜੇ ਨੂੰ ਬਈ, ਸਾਧ ਨਹੀਂ ਮੁੜਿਆ ਬਾਬਾ ਨਹੀਂ ਮੁੜਿਆ। ਤੋਰਿਆ ਦੁੱਧ ਦੇ ਗਜੇ ਨੂੰ ਬਈ, ਸਾਧ ਨਹੀਂ ਮੁੜਿਆ ਬਾਬਾ ਨਹੀਂ ਮੁੜਿਆ। ਤੋਰਿਆ ਦੁੱਧ ਦੇ ਗਜੇ ਨੂੰ ਬਈ।
ਜਾ ਕੇ ਮਾਤਾ ਦੇ ਮੱਥਾ ਟੇਕ ਆਇਓ ਮਾਤਾ, ਮੁੜ ਕੇ ਨੁਕਸਾਨ ਨਹੀਂ ਹੋਊਗਾ, ਠੀਕ ਹੋ ਜਾਣਗੇ, ਕਿਰਪਾ ਹੋ ਜੂਗੀ ਮਾਤਾ, ਜਾਂ ਕਿਰਪਾ ਹੋ ਜੂਗੀ, ਜਾਂ ਮਾਤਾ ਤੀਸਰਾ ਬਚਨ ਹੈ, ਕਿਰਪਾ ਹੀ ਹੋ ਜੂਗੀ। ਟੇਕ ਮਾਤਾ ਮੱਥਾ, ਹਟ ਪਿੱਛੇ ਚੱਲੀ ਫੱਕਰਾ।
ਹੋ ਤੋਰਿਆ ਦੁੱਧ ਦੇ ਗਜੇ ਨੂੰ ਬਈ, ਸਾਧ ਨਹੀਂ ਮੁੜਿਆ ਬਾਬਾ ਨਹੀਂ ਮੁੜਿਆ। ਤੋਰਿਆ ਦੁੱਧ ਦੇ ਗਜੇ ਨੂੰ ਬਈ, ਸਾਧ ਨਹੀਂ ਮੁੜਿਆ ਬਾਬਾ ਨਹੀਂ ਮੁੜਿਆ। ਤੋਰਿਆ ਦੁੱਧ ਦੇ ਗਜੇ ਨੂੰ ਬਈ, ਸਾਧ ਨਹੀਂ ਮੁੜਿਆ ਬਾਬਾ ਨਹੀਂ ਮੁੜਿਆ।
ਕੋਈ ਬਾਹਰ ਜਾਂਦਾ ਜਾਂਦਾ ਰਸਤੇ 'ਚੋਂ ਵਾਪਸ ਮੁੜ ਆਇਆ ਹੋਵੇ, ਪੁੱਛਣ ਵਾਸਤੇ ਹੁਣ। ਬਾਹਰ ਜਾਣਾ ਹੋਵੇ, ਵਾਪਸ ਮੁੜ ਆਇਆ ਹੋਵੇ, ਪੁੱਛਣ ਵਾਸਤੇ ਹੁਣ। ਬਾਹਰ ਜਾਂਦਾ ਹੋਵੇ, ਵਾਪਸ ਮੁੜ ਆਇਆ ਹੋਵੇ, ਪੁੱਛਣ ਵਾਸਤੇ ਹੁਣ।
ਆ ਗਏ ਜੀ, ਆ ਗਏ।
ਕਿਹੜੀ ਜਗ੍ਹਾ ਤੋਂ ਆਏ ਫੱਕਰਾ?
ਗੋਬਿੰਦਗੜ੍ਹ ਦੇ, ਗੋਬਿੰਦਗੜ੍ਹ ਦੇ।
ਗੋਬਿੰਦਗੜ੍ਹ ਤੋਂ। ਬਾਹਰ ਜਾ ਕੇ ਵਾਪਸ ਕੌਣ ਆ ਗਿਆ ਤੀ?
ਮੈਂ ਆ ਗਿਆ, ਦੋ ਵਾਰੀ ਆਇਆ।
ਦੱਸ ਨਾ, ਜਿਹੜਾ ਮਰਜ਼ੀ ਕੁਛ ਪੁੱਛ ਲਈ ਹੁਣ। ਚੱਲ ਬਾਬਾ।
ਹੋ ਕਲੀ ਮੁੰਦਰਾ ਬਾਬਲਾ ਵੇ, ਲੈਣ ਹਲਾਰੇ, ਲੈਣ ਹਲਾਰੇ। ਮੁੰਦਰਾ ਬਾਬਲਾ ਹਲਾਰੇ, ਲੈਣ ਹਲਾਰੇ, ਲੈਣ ਹਲਾਰੇ। ਤੇਰੇ ਸਾਧ ਪਿਆਰੇ ਵੇ, ਤੈਨੂੰ ਲੱਗਦੇ ਬੋਲ ਪਿਆਰੇ। ਤੇਰੇ ਸਾਧ ਪਿਆਰੇ ਵੇ, ਤੈਨੂੰ ਲੱਗਦੇ ਬੋਲ ਪਿਆਰੇ।
ਦੋ ਵਾਰ ਵਾਪਸ ਆ ਗਿਆ ਫੱਕਰਾ। ਹੈ ਜੇ ਕਿਰਪਾ ਹੀ ਹੋ ਜੇ ਬਾਬੇ ਦੀ, ਕੰਮ ਬਣੇ ਜਾਣ। ਹੁਣ ਤਾਂ ਕਹਿ ਮਨ ਵੀ ਟੁੱਟ ਗਿਆ ਦੀ ਵੀ ਆਪਾਂ ਤਾਂ ਜਾਂਦੇ ਹੀ ਨਹੀਂ ਹੈਗੇ, ਛੱਡ ਪਰਾਂ, ਐਂ ਹੋ ਗਿਆ ਦੀ ਫੱਕਰਾ। ਹੈ ਐਂ ਜੀ ਕਰਦਾ ਦੀ, ਹੁਣ ਤਾਂ ਪਾਸਪੋਰਟ ਵੀ ਭਗਾ ਕੇ ਮਾਰ ਕਿਤੇ। ਹੈ ਐਂ ਹੋ ਗਿਆ ਫੱਕਰਾ। ਚੱਲ ਸਿਰਾ।
ਹੋ ਕੱਲੀ ਮੁੰਦਰਾ ਬਾਬਲਾ ਵੇ, ਲੈਣ ਹਲਾਰੇ, ਲੈਣ ਹਲਾਰੇ। ਓ ਕੱਲੀ ਮੁੰਦਰਾ ਬਾਬਲਾ ਵੇ, ਲੈਣ ਹਲਾਰੇ।
ਤਿੰਨ ਮੁੰਡੇ ਨਾਲ ਦੇ ਬਾਹਰ ਵਾਗੇ ਫੱਕਰਾ, ਜਾਲੀਏ। ਚੱਲ ਫੱਕਰਾ ਓਏ।
ਹੋ ਕੱਲੀ ਮੁੰਦਰਾ ਬਾਬਲਾ ਵੇ, ਲੈਣ ਹਲਾਰੇ, ਲੈਣ ਹਲਾਰੇ। ਓ ਕੱਲੀ ਮੁੰਦਰਾ ਬਾਬਲਾ ਵੇ, ਲੈਣ ਹਲਾਰੇ, ਲੈਣ ਹਲਾਰੇ। ਸਾਧ ਪਿਆਰੇ।
ਜੇ ਸੰਤਾਂ ਦੀ ਕਿਰਪਾ ਹੋ ਜੇ, ਕੰਮ ਲੋਟੇ ਆ ਜਾਣ ਫੱਕਰਾ। ਸਾਰੀ ਸੰਗਤ ਨੂੰ ਮਿੱਠੀ ਜੀ ਨਿਆਜ਼ ਕਰਕੇ ਵੰਡ ਜਾਏਗਾ, ਵੰਡ ਜਾਏਗਾ। ਕਹਿ ਬਾਬਾ ਜੀ ਨਿਆਜ਼ ਕਰਕੇ ਵੰਡ ਕੇ ਜਾਊਂਗਾ, ਕਿਰਪਾ ਕਰਦੇ, ਜਾਂ ਕਿਰਪਾ ਹੀ ਹੋ ਜੂਗੀ ਫੱਕਰਾ, ਜਾਂ ਕਿਰਪਾ ਹੀ ਹੋ ਜੂਗੀ, ਜਾਂ ਕਿਰਪਾ ਹੀ ਹੋ ਜੂਗੀ। ਟੇਕ ਮੱਥਾ, ਹਟ ਪਿੱਛੇ।